ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਪਠਾਨਕੋਟ ਦਾ ਭੋਆ ਹਲਕਾ ਹੈਗਾ, ਪਰਮਾਨੰਦ ਅੱਡੇ ਦੇ ਕੋਲ ਨਵਾਂ ਪਿੰਡ ਪੈਂਦਾ, ਉੱਥੋਂ ਦੀਆਂ ਹੈਗੀਆਂ। ਦੱਸ ਦਈਏ ਕਿ ਨਸ਼ੇ ਤੇ ਠੱਲ ਪਾਉਣ ਦੇ ਲਈ ਜਿਹੜਾ ਕੱਲ ਸੀਐਮ ਜਿਹੜੇ ਹੈਗੇ ਆ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਵੱਡੀ ਜਿਹੜੀ ਆ ਪੂਰੇ ਪੰਜਾਬ ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀਗੀ ਕਿ ਜਿਹੜੀ ਨਸ਼ੇ ਤੇ ਕਿਸ ਤਰ੍ਹਾਂ ਠੱਲ ਪਾਈ ਜਾ ਸਕਦੀ ਹੈ, ਤੇ ਸਖਤ ਹਦਾਇਤਾਂ ਵੀ ਜਿਹੜੀਆਂ ਦਿੱਤੀਆਂ ਸੀਗੀਆਂ ਕਿ ਕਿਸੇ ਵੀ ਤਰ੍ਹਾਂ ਦਾ ਆਪਾਂ ਨਸ਼ਾ ਸ਼ਹਿਰ ਜਿਹੜਾ ਪੰਜਾਬ ਦੇ ਵਿੱਚੋਂ ਨਹੀਂ ਚੱਲਣ ਦੇਣਾ, ਉਹਨੂੰ ਖਤਮ ਕਰਨਾ। ਦੱਸ ਦਈਏ ਕਿ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਵੀ ਜਿਹੜਾ ਰੇਡ ਕੀਤੀ ਹੈ, ਚਾਹੇ ਸਦਰ ਥਾਣਾ ਹੋਏ ਜਿਹੜਾ ਪਠਾਨਕੋਟ ਦਾ, ਉੱਥੋਂ ਦੀ ਪੁਲਿਸ ਹੋਏ, ਚਾਹੇ ਤਾਰਾਗੜ੍ਹ ਪੁਲਿਸ ਹੋਏ, ਡੀਐਸਪੀ ਸੁਖਜਿੰਦਰ ਥਾਪਰ ਹੈਗੇ ਆ, ਉਹਨਾਂ ਵੱਲੋਂ ਮੌਕੇ 'ਤੇ ਮੌਜੂਦ ਨੇ। ਉਹ ਵੀ ਕਹਿੰਦੇ ਨੇ ਰਿਕਵਰੀ ਵੀ ਕੀਤੀ ਗਈ ਹੈ ਨਸ਼ੇ ਦੀ ਵੀ ਤੇ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਕਿੰਨੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ ਤੇ ਕੀ ਨਸ਼ਾ ਫੜਿਆ, ਤੁਹਾਨੂੰ ਨਾਲ ਦੀ ਸਕਰੀਨ ਤੇ ਵੀ ਦਿਖਾ ਰਹੇ ਤੇ ਨਾਲ ਹੀ ਗੱਲਬਾਤ ਵੀ ਸੁਣਾਵਾਂਗੇ ਜਿਹੜੇ ਸੁਖਜਿੰਦਰ ਥਾਪਰ ਜੀ ਹੈਗੇ ਆ ਡੀਐਸਪੀ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਮਾਮਲੇ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, ਅੱਜ ਤੁਹਾਡੇ ਵੱਲੋਂ ਪੂਰੀ ਫੋਰਸ ਦੇ ਨਾਲ ਪ- ਨਵਾਂ ਪਿੰਡ ਪਰਮਾਨੰਦ ਦੇ ਵਿੱਚ ਪਹੁੰਚ ਕੀਤੀ ਗਈ ਹੈ, ਕੀ ਕਾਰਨ ਹੈ?
ਨਹੀਂ ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅ, ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਵੱਲੋਂ ਜਿਹੜੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਵਿੱਚ ਆਪਾਂ ਅ, ਅ, ਜਿਹੜਾ ਸਰਚ ਅਭਿਆਨ ਚੱਲ ਰਿਹਾ, ਖਾਸ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਆਪਣਾ ਐਸਐਚਓ ਤਾਰਾਗੜ੍ਹ ਜਿਨ੍ਹਾਂ ਨੇ ਅ, ਨਾਕਾ ਲਗਾਇਆ ਹੋਇਆ ਸੀ ਇੱਥੇ ਪਰਮਾਨੰਦ ਪਿੰਡ ਦੇ ਲਾਗੇ। ਜਦੋਂ ਬੰਦਾ ਆ ਰਿਹਾ ਸੀਗਾ, ਇਹਦਾ ਨਾਂ ਹੈਗਾ ਆਪਣੇ ਅ, ਦਮਨਜੀਤ ਸਿੰਘ, ਰੋਕਿਆ ਇਹਨੂੰ, ਨਹੀਂ ਰੁਕਿਆ, ਸਲਿੱਪ ਕਰ ਗਿਆ, ਮੋਟਰਸਾਈਕਲ ਡਿੱਗ ਗਿਆ, ਜਿਹਦੇ ਕਰਕੇ ਇਹਦੇ ਗਿੱਟੇ ਸੱਟ ਲੱਗ ਗਈ। ਔਰ ਇਹਦੇ ਕੋਲ ਮੌਕੇ ਤੇ ਬਰਾਮਦ ਆਪਾਂ ਅ, ਅ, ਦਸ ਗ੍ਰਾਮ ਹੈਰੋਇਨ, ਇੱਕ ਮੋਬਾਈਲ ਫੋਨ ਔਰ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਕੀਤਾ ਗਿਆ। ਔਰ ਇਹ ਤੋਂ ਕੋਲੋਂ ਡਰੱਗ ਮਨੀ ਜਿਹੜੀ ਬਤਾਲੀ ਸੌ ਰੁਪਏ ਉਹ ਵੀ ਰਿਕਵਰ ਕੀਤੀ ਗਈ। ਇਸੇ ਤਰ੍ਹਾਂ ਸੈਕੰਡਲੀ ਐਸਐਚਓ ਸਦਰ ਨੇ ਆਪਣੇ, ਇਹਨਾਂ ਨੇ ਜਦੋਂ ਆਪਣਾ ਅਭਿਆਨ ਚਲਾਇਆ ਹੋਇਆ ਸੀਗਾ, ਇਹਨਾਂ ਨੇ ਅਰਵਿੰਦਰ ਰੌਕੀ ਮੁੰਡਾ ਜਿਹੜਾ ਹੈਗਾ ਉਹਨੂੰ ਮੌਕੇ ਤੋਂ ਜਦੋਂ ਫੜਿਆ, ਉਹਦੇ ਕੋਲੋਂ ਵੀ ਇੱਕ ਸੌ ਅ, ਨਹੀਂ ਦਸ ਗ੍ਰਾਮ ਤੇ Heroin ਔਰ ਇੱਕ ਮੋਬਾਈਲ ਫੋਨ ਔਰ ਛਿਆਲੀ ਸੌ ਰੁਪਈਆ ਜਿਹੜਾ ਉਹ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਹੜੀ ਇਹ ਨਸ਼ੇ ਦੇ ਖਿਲਾਫ ਜਿਹੜੀ ਇਹ ਮੁਹਿੰਮ ਵਿੱਢੀ ਹੋਈ ਹੈ ਔਰ ਇਹ ਵਿੱਚ ਵੈਸੇ ਵੀ ਬੜੇ ਸਖਤ ਦਿਸ਼ਾ ਨਿਰਦੇਸ਼ ਹੈਗੇ ਨੇ ਵੀ ਇਹਨਾਂ ਨੂੰ ਕਿਸੇ ਵੀ ਕੀਮਤ 'ਤੇ ਨਹੀਂ ਬਖਸ਼ਿਆ ਜਾਏਗਾ। ਔਰ ਸਾਡੀ ਵੈਸੇ ਵੀ ਇਹ ਜਿਹੜੇ ਨਸ਼ੇ ਦੇ ਸੁਦਾਗਰ ਹੈਗੇ, ਇਹਨਾਂ ਨੂੰ ਤਾੜਨਾ ਹੈ ਵੀ ਆਪਣੇ ਆਪ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤਾਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਕਿਸੇ ਕਿਸਮ ਦਾ ਵੀ ਕੋਈ ਵੀ ਬਚਾਅ ਇਹਦੇ ਵਿੱਚ ਨਹੀਂ ਹੈਗਾ। ਸੋ ਅਜੇ ਵੀ ਸੁਧਰ ਜਾਓ, ਇਸੇ ਵਿੱਚ ਤੁਹਾਡੀ ਭਲਾਈ ਹੈ।
ਦੇਖਿਆ ਜਾ ਰਿਹਾ ਘਰਾਂ ਤੇ ਵੀ ਜਿਹੜੀ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਜਾ
ਬ੍ਰਦਰ, ਹੁਣ ਉਸੇ ਲੜੀ ਦੇ ਵਿੱਚ ਆਪਾਂ ਘਰਾਂ ਵਿੱਚ ਵੀ ਛਾਪੇਮਾਰੀ ਕਰ ਰਹੇ ਹਾਂ ਤਾਂ ਜੋ ਕੋਈ ਵੀ ਬੰਦਾ ਐਸਾ ਵੈਸੇ ਜਿਹੜਾ ਹੈਗਾ ਉਹ ਇਸ ਧੰਦੇ ਦੇ ਵਿੱਚ ਲਿਪਤ ਹੈ ਜਾਂ ਉਹ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਹੈ, ਕਿਸੇ ਵੀ ਤਰੀਕੇ ਨਾਲ ਹੈਗਾ, ਉਹਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ। Thank you very much.